ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਗਜੀਤ ਸਿੰਘ Dallewal ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ, ਲਗਾਤਾਰ ਜਿਹੜੇ ਨੇ ਵੱਡੇ ਲੀਡਰ ਪਹੁੰਚ ਰਹੇ ਨੇ, ਤਾਂ ਅੱਜ ਜਿਹੜੇ ਸਾਬਕਾ CM Rajinder Kaur Bhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚੇ ਹੋਏ ਨੇ, ਜਗਜੀਤ ਸਿੰਘ Dallewal ਨਾਲ ਮੁਲਾਕਾਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਜਗਜੀਤ ਸਿੰਘ Dallewal ਨੂੰ ਮਿਲਣ ਲਈ ਖਨੌਰੀ ਬਾਰਡਰ ਜਿਹੜੇ ਨੇ ਸਾਬਕਾ CM Rajinder Kaur Bhattal ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਖਨੌਰੀ ਬਾਰਡਰ ਤੋਂ ਹਿੰਮਤ ਸਿੰਘ ਦੀਪਾਲ ਜੁੜ ਚੁੱਕੇ ਨੇ। ਜੀ ਹਿੰਮਤ, Rajinder KaurBhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚ ਚੁੱਕੇ ਨੇ।
ਅਹ ਬਿਲਕੁਲ ਰਵੀ, ਤੁਹਾਨੂੰ ਦੱਸ ਦਈਏ ਲਗਾਤਾਰ ਜਗਜੀਤ ਸਿੰਘ Dallewal ਦਾ ਇਹ ਮਰਨ ਵਰਤ ਜਿਹੜਾ ਜਾਰੀ ਹੈ, ਤੇਤੀਵੇਂ ਦਿਨ ਚ ਦਾਖਲ ਹੋ ਚੁੱਕਿਆ ਹੈ। ਤਾਂ ਹਰ ਰੋਜ਼ ਕੋਈ ਨਾ ਕੋਈ ਸਿਆਸੀ ਅਤੇ ਧਾਰਮਿਕ ਜਿਹੜੇ ਕਿ ਆਗੂ ਨੇ ਉੱਥੇ Dallewal ਸਾਹਿਬ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ।
ਜੀ
ਔਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਸਾਬਕਾ CM Rajinder Kaur Bhattal ਜਿਹੜੇ ਨੇ ਉਹ ਮੁਲਾਕਾਤ ਕਰਨ ਦੇ ਲਈ ਪਹੁੰਚੇ ਹੋਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਵੇਲੇ ਮੁਲਾਕਾਤ ਜਿਹੜੀ ਉਹ ਕੀਤੀ ਜਾ ਰਹੀ ਹੈ, Dallewal ਸਾਹਿਬ ਨੂੰ ਜਿਹੜੇ ਕਮਰੇ ਵਿੱਚ ਰੱਖਿਆ ਗਿਆ ਹੈ।
ਜੀ ਜੀ
ਤਾਂ ਹੁਣ ਦੇਖਣਾ ਹੋਵੇਗਾ ਥੋੜੀ ਦੇਰ ਦੇ ਵਿੱਚ ਬਾਹਰ ਆਉਣਗੇ, ਬਾਹਰ ਆ ਕੇ ਮੀਡੀਆ ਦੇ ਨਾਲ ਕੀ ਗੱਲਬਾਤ ਜਿਹੜੀ ਕੀਤੀ ਜਾਂਦੀ ਹੈ।
ਜੀ ਤਾਂ ਕਿੰਨੇ ਦਿਨ ਹੋ ਗਏ ਨੇ ਜਗਜੀਤ ਸਿੰਘ Dallewal ਨੂੰ ਤੇ ਕਿਹੋ ਜਿਹੀ ਸਥਿਤੀ ਉਹਨਾਂ ਦੀ ਬਣੀ ਹੋਈ ਹੈ?
ਰਵੀ, ਜਿਵੇਂ ਪਹਿਲਾਂ ਦੱਸ ਕੇ ਹਟਿਆ ਮੈਂ, ਤੇਤੀ ਦਿਨ ਦੇ ਵਿੱਚ ਮਰਨ ਵਰਤ ਨੂੰ ਦਾਖਲਾ ਹੋ ਚੁੱਕਾ ਹੋਇਆ। ਹਾਲਾਂਕਿ ਸਿਹਤ ਉਹਨਾਂ ਦੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ।
ਜੀ
ਪ੍ਰਸ਼ਾਸਨ ਅਤੇ ਸਰਕਾਰਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਕਿ ਮੈਡੀਕਲ ਟ੍ਰੀਟਮੈਂਟ ਜਿਹੜਾ ਕਿ ਲਿਆ ਜਾਵੇ। ਹਾਲਾਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਸੀ, ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ ਅਹਿਮ ਟਿੱਪਣੀਆਂ ਦਿੱਤੀ ਕੀਤੀਆਂ ਗਈਆਂ ਸੀ ਕਿ ਜਿਵੇਂ ਮਰਜ਼ੀ ਕਰਕੇ ਉਹਨਾਂ ਨੂੰ ਮੈਡੀਕਲ ਜਿਹੜੀ ਕਿ ਮੈਡੀਕਲ ਟ੍ਰੀਟਮੈਂਟ ਉਹ ਜ਼ਰੂਰ ਦਿੱਤਾ ਜਾਵੇ।
ਜੀ ਜੀ
ਹਾਲਾਂਕਿ ਪੰਜਾਬ ਦਾ ਇਹ ਕਹਿਣਾ ਸੀਗਾ, ਪੰਜਾਬ ਦੇ ਜੋ ਅਧਿਕਾਰੀ ਉੱਥੇ ਪਹੁੰਚੇ ਸੀਗੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਮੋਰਚੇ ਦੀ ਜਿਹੜੀ ਸਥਿਤੀ ਉਹ ਖਰਾਬ ਹੋ ਸਕਦੀ, ਇਸ ਕਰਕੇ ਉਹਨਾਂ ਨੂੰ ਜ਼ਬਰਦਸਤੀ ਲਾਈਕ ਉੱਥੋਂ ਨਹੀਂ ਉਠਾਇਆ ਜਾ ਸਕਦਾ।
ਜੀ ਤਾਂ ਇੱਕ ਤਰਫ ਜੇਕਰ ਦੇਖੀਏ ਦੇਖੀਏ ਸੁਪਰੀਮ ਕੋਰਟ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਦਾਖਲ ਕਰਾਇਆ ਜਾਵੇ, ਤਾਂ ਖਨੌਰੀ ਬਾਰਡਰ ਤੇ ਹਾਲੇ ਕਿਹੋ ਜਿਹੀ ਸਥਿਤੀ ਬਣੀ ਹੈ? ਕਿਸਾਨਾਂ ਵੱਲੋਂ ਤੀਹ ਤਰੀਕ ਦਾ ਬੰਦ ਦਾ ਕੋਲ ਹੈ, ਕਿਹੋ ਜਿਹੀ ਸਥਿਤੀ ਬਣੀ ਹੈ, ਕੀ ਕੁਝ ਕਹਿਣਾ ਹੈ ਕਿਸਾਨ ਆਗੂਆਂ ਵੱਲੋਂ?
ਅਹ ਦੇਖੋ ਰਵੀ, ਬੰਦ ਦੀ ਕੋਲ ਦੀ ਜੇਕਰ ਗੱਲ ਕਰੀਏ ਤਾਂ ਬੰਦ ਦੀ ਕੋਲ ਨੂੰ ਸਿਰੇ ਚੜਾਉਣ ਦੇ ਲਈ ਲਗਾਤਾਰ ਹਰ ਰੋਜ਼ ਇੱਥੇ ਜਥੇਬੰਦੀਆਂ ਪਹੁੰਚਦੀਆਂ ਨੇ, ਤਾਂ ਸਮਰਥਨ ਜਿਹੜਾ ਕਿ ਮਿਲਦਾ ਹੋਇਆ ਨਜ਼ਰ ਆ ਰਿਹਾ।
ਜੀ
ਤੀਹ ਦਸੰਬਰ ਨੂੰ ਮੁਕੰਮਲ ਤੌਰ ਤੇ ਪੰਜਾਬ ਬੰਦ ਰਹਿਣ ਵਾਲਾ ਹੋਵੇਗਾ।
ਜੀ
ਹਾਲਾਂਕਿ ਦੇਖਣਾ ਹੈਗਾ ਕਿ ਉਸਦਾ ਸਮਰਥਨ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਵੱਲੋਂ ਕਿਸ ਕਿਸ ਢੰਗ ਦੇ ਨਾਲ ਦਿੱਤਾ ਜਾਂਦਾ, ਪਰ ਕਿਸਾਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਮੁਕੰਮਲ ਤੌਰ ਤੇ ਪੰਜਾਬ ਆ ਬੰਦ ਰਹੇਗਾ। ਔਰ ਦੂਜੇ ਪਾਸੇ ਜੇਕਰ ਖਨੌਰੀ ਸਿਕਿਉਰਿਟੀ ਦੀ ਗੱਲ ਕਰੀਏ, ਸੁਰੱਖਿਆ ਦੀ ਗੱਲ ਕਰੀਏ ਤਾਂ ਵਲੰਟੀਅਰ ਦੀ ਜਿਹੜੀ ਕਿ ਤੈਨਾਤੀ ਹੈ ਉਹ ਵਧਾ ਦਿੱਤੀ ਗਈ ਹੈ।
ਜੀ
ਤਾਂ ਕਿਹਾ ਜਾ ਰਿਹਾ ਕਿ ਚੌਵੀ ਘੰਟੇ ਵਲੰਟੀਅਰ ਜਿਹੜੇ ਉੱਥੇ ਸੁਰੱਖਿਆ 'ਚ ਤੈਨਾਤ ਰਹਿੰਦੇ ਨੇ।
ਜੀ
ਔਰ ਕਿਸਾਨ ਆਗੂ ਦੀ ਗੱਲ ਕਰੀਏ ਤਾਂ ਕਿਸਾਨ ਆਗੂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜੇਕਰ ਜਗਜੀਤ ਸਿੰਘ Dallewal ਉਹਨਾਂ ਤੱਕ ਪਹੁੰਚਣਾ ਪੁਲਿਸ ਜਾਂ ਪ੍ਰਸ਼ਾਸਨ ਨੇ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਕਿਸਾਨ ਆਗੂਆਂ ਤੋਂ ਹੋ ਕੇ ਨਿਕਲਣਾ ਪਏਗਾ, ਕਿਸਾਨ ਆਗੂਆਂ ਦੀ ਲਾਸ਼ਾਂ ਉੱਥੋਂ ਨਿਕਲਣਾ ਪਏਗਾ, ਤਾਂ ਉਸ ਤੋਂ ਬਾਅਦ ਵਲੰਟੀਅਰ ਦੇ ਜਿਹੜੇ ਕਿ ਲਾਸ਼ਾਂ ਤੋਂ ਹੋ ਕੇ ਨਿਕਲਣਾ ਪਵੇਗਾ।
ਜੀ ਜੀ ਜਾਣਕਾਰੀ ਲਈ ਧੰਨਵਾਦ ਹਿੰਮਤ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸਾਬਕਾ CM Rajinder Kaur Bhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚੇ ਹੋਏ ਨੇ। ਤਮਾਮ ਜਿਹੜੇ ਵੱਡੇ ਲੀਡਰ ਲਗਾਤਾਰ ਖਨੌਰੀ ਬਾਰਡਰ ਪਹੁੰਚ ਰਹੇ ਨੇ, ਜਗਜੀਤ ਸਿੰਘ Dallewal ਨਾਲ ਮੁਲਾਕਾਤ ਕਰ ਰਹੇ ਨੇ, ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲੈ ਰਹੇ ਨੇ। ਤੇ ਹੁਣ ਜਿਹੜੇ ਨੇ ਸਾਬਕਾ CM Rajinder Kaur Bhattal, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਜਿਹੜੇ ਸਾਬਕਾ CM ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ, ਜਗਜੀਤ ਸਿੰਘ Dallewal ਨਾਲ ਖੁਦ ਗੱਲਬਾਤ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੱਤੀ ਤੋਂ ਤੇਤੀਵਾਂ ਦਿਨ ਜਿਹੜਾ ਇਹ ਹੋ ਚੁੱਕਿਆ ਹੈ ਜਗਜੀਤ ਸਿੰਘ Dallewal ਮਰਨ ਵਰਤ ਤੇ ਬੈਠੇ ਰਹੇ ਨੇ। ਸੁਪਰੀਮ ਕੋਰਟ ਵੱਲੋਂ ਵੀ ਲਗਾਤਾਰ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਜਗਜੀਤ ਸਿੰਘ Dallewal, ਉਹਨਾਂ ਦੀ ਤਬੀਅਤ ਜਿਹੜੀ ਹੈ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਹੈ ਸ਼ਿਫਟ ਕੀਤਾ ਜਾਵੇ। ਅੱਜ ਵੀ ਸੁਪਰੀਮ ਕੋਰਟ ਵੱਲੋਂ ਇਹੀ ਗੱਲ ਕਹੀ ਗਈ ਕਿ ਪੰਜਾਬ ਸਰਕਾਰ ਤੇ ਜਿਹੜੇ ਉਹ ਪ੍ਰਸ਼ਾਸਨ ਜਿਹੜੇ ਪੰਜਾਬ ਸਰਕਾਰ ਵੱਲੋਂ ਜਾ ਰਹੇ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੀ ਹੈ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਵੇ। ਜੇਕਰ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਕੇਂਦਰ ਸਰਕਾਰ ਦੀ ਵੀ ਜਿਹੜੀ ਹੈ ਉਹ ਮਦਦ ਲੈ ਸਕਦੇ ਨੇ। ਤਸਵੀਰਾਂ ਹੁਣ ਦਿਖਾ ਰਹੇ, ਜਿਸ ਤੋਂ ਬਾਅਦ ਹੁਣ ਰਾਜਿੰਦਰ ਕੌਰ ਭੱਠਲ ਜੋ ਸਾਬਕਾ CM ਨੇ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਇਸ ਪੂਰੇ ਮੁਲਾਕਾਤ ਦੌਰਾਨ ਰਾਜਿੰਦਰ ਕੌਰ ਭੱਠਲ ਨੇ ਜਗਜੀਤ ਸਿੰਘ Dallewal ਨਾਲ ਕੀ ਕੁਝ ਗੱਲਬਾਤ ਕੀਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ। ਮੁੱਦਾ ਸਾਡਾ ਇਹ ਹੈ, ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ। ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿੰਨਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ, ਲੇਕਿਨ ਅਸੀਂ ਅੱਜ ਵੀ ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ।
ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ। ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ। ਮੁੱਦਾ ਸਾਡਾ ਇਹ ਹੈ, ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ। ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ, ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ। ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ। ਮੁੱਦਾ ਸਾਡਾ ਇਹ ਹੈ, ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ। ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ, ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਕਦਮ ਪੱਟਦਾ, ਇਤਿਹਾਸ ਖੋਲ੍ਹ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ। ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ, ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਗਜੀਤ ਸਿੰਘ Dallewal ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ, ਲਗਾਤਾਰ ਜਿਹੜੇ ਨੇ ਵੱਡੇ ਲੀਡਰ ਪਹੁੰਚ ਰਹੇ ਨੇ, ਤਾਂ ਅੱਜ ਜਿਹੜੇ ਸਾਬਕਾ CM Rajinder Kaur Bhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚੇ ਹੋਏ ਨੇ, ਜਗਜੀਤ ਸਿੰਘ Dallewal ਨਾਲ ਮੁਲਾਕਾਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਜਗਜੀਤ ਸਿੰਘ Dallewal ਨੂੰ ਮਿਲਣ ਲਈ ਖਨੌਰੀ ਬਾਰਡਰ ਜਿਹੜੇ ਨੇ ਸਾਬਕਾ CM Rajinder Kaur Bhattal ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਖਨੌਰੀ ਬਾਰਡਰ ਤੋਂ ਹਿੰਮਤ ਸਿੰਘ ਦੀਪਾਲ ਜੁੜ ਚੁੱਕੇ ਨੇ। ਜੀ ਹਿੰਮਤ, ਰਾਜਿੰਦਰ ਕੌਰ ਭੱਠਲ ਜਿਹੜੇ ਨੇ ਖਨੌਰੀ ਬਾਰਡਰ ਪਹੁੰਚ ਚੁੱਕੇ ਨੇ।
ਅਹ ਬਿਲਕੁਲ ਰਵੀ, ਤੁਹਾਨੂੰ ਦੱਸ ਦਈਏ ਲਗਾਤਾਰ ਜਗਜੀਤ ਸਿੰਘ Dallewal ਦਾ ਇਹ ਮਰਨ ਵਰਤ ਜਿਹੜਾ ਜਾਰੀ ਹੈ, ਤੇਤੀਵੇਂ ਦਿਨ ਚ ਦਾਖਲ ਹੋ ਚੁੱਕਿਆ ਹੈ। ਤਾਂ ਹਰ ਰੋਜ਼ ਕੋਈ ਨਾ ਕੋਈ ਸਿਆਸੀ ਅਤੇ ਧਾਰਮਿਕ ਜਿਹੜੇ ਕਿ ਆਗੂ ਨੇ ਉੱਥੇ Dallewal ਸਾਹਿਬ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ।
ਜੀ
ਔਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਸਾਬਕਾ CM Rajinder Kaur Bhattal ਜਿਹੜੇ ਨੇ ਉਹ ਮੁਲਾਕਾਤ ਕਰਨ ਦੇ ਲਈ ਪਹੁੰਚੇ ਹੋਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਵੇਲੇ ਮੁਲਾਕਾਤ ਜਿਹੜੀ ਉਹ ਕੀਤੀ ਜਾ ਰਹੀ ਹੈ, Dallewal ਸਾਹਿਬ ਨੂੰ ਜਿਹੜੇ ਕਮਰੇ ਵਿੱਚ ਰੱਖਿਆ ਗਿਆ ਹੈ।
ਜੀ ਜੀ
ਤਾਂ ਹੁਣ ਦੇਖਣਾ ਹੋਗਾ ਥੋੜੀ ਦੇਰ ਦੇ ਵਿੱਚ ਬਾਹਰ ਆਉਣਗੇ, ਬਾਹਰ ਆ ਕੇ ਮੀਡੀਆ ਦੇ ਨਾਲ ਕੀ ਗੱਲਬਾਤ ਜਿਹੜੀ ਕੀਤੀ ਜਾਂਦੀ ਹੈ।
ਜੀ ਤਾਂ ਕਿੰਨੇ ਦਿਨ ਹੋ ਗਏ ਨੇ ਜਗਜੀਤ ਸਿੰਘ Dallewal ਨੂੰ ਤੇ ਕਿਹੋ ਜਿਹੀ ਸਥਿਤੀ ਉਹਨਾਂ ਦੀ ਬਣੀ ਹੋਈ ਹੈ?
ਰਵੀ, ਜਿਵੇਂ ਪਹਿਲਾਂ ਦੱਸ ਕੇ ਹਟਿਆ ਮੈਂ, ਤੇਤੀ ਦਿਨਾਂ ਦੇ ਵਿੱਚ ਮਰਨ ਵਰਤ ਨੂੰ ਦਾਖਲਾ ਹੋ ਚੁੱਕਾ ਹੋਇਆ। ਹਾਲਾਂਕਿ ਸਿਹਤ ਉਹਨਾਂ ਦੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ।
ਜੀ
ਪ੍ਰਸ਼ਾਸਨ ਅਤੇ ਸਰਕਾਰਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਕਿ ਮੈਡੀਕਲ ਟ੍ਰੀਟਮੈਂਟ ਜਿਹੜਾ ਕਿ ਲਿਆ ਜਾਵੇ। ਹਾਲਾਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਸੀ, ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ ਅਹਿਮ ਟਿੱਪਣੀਆਂ ਦਿੱਤੀ ਕੀਤੀਆਂ ਗਈਆਂ ਸੀ ਕਿ ਜਿਵੇਂ ਮਰਜ਼ੀ ਕਰਕੇ ਉਹਨਾਂ ਨੂੰ ਮੈਡੀਕਲ ਜਿਹੜੀ ਕਿ ਮੈਡੀਕਲ ਟ੍ਰੀਟਮੈਂਟ ਉਹ ਜ਼ਰੂਰ ਦਿੱਤਾ ਜਾਵੇ।
ਜੀ ਜੀ
ਹਾਲਾਂਕਿ ਪੰਜਾਬ ਦਾ ਇਹ ਕਹਿਣਾ ਸੀਗਾ, ਪੰਜਾਬ ਦੇ ਜੋ ਅਧਿਕਾਰੀ ਉੱਥੇ ਪਹੁੰਚੇ ਸੀਗੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਮੋਰਚੇ ਦੀ ਜਿਹੜੀ ਸਥਿਤੀ ਉਹ ਖਰਾਬ ਹੋ ਸਕਦੀ, ਇਸ ਕਰਕੇ ਉਹਨਾਂ ਨੂੰ ਜ਼ਬਰਦਸਤੀ ਜਿਹੜਾ ਉੱਥੋਂ ਨਹੀਂ ਉਠਾਇਆ ਜਾ ਸਕਦਾ।
ਜੀ ਤਾਂ ਇੱਕ ਤਰਫ ਜੇਕਰ ਦੇਖੀਏ ਦੇਖੀਏ ਸੁਪਰੀਮ ਕੋਰਟ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਦਾਖਲ ਕਰਾਇਆ ਜਾਵੇ, ਤਾਂ ਖਨੌਰੀ ਬਾਰਡਰ ਤੇ ਹਾਲੇ ਕਿਹੋ ਜਿਹੀ ਸਥਿਤੀ ਬਣੀ ਹੈ? ਕਿਸਾਨਾਂ ਵੱਲੋਂ ਤੀਹ ਤਰੀਕ ਦਾ ਬੰਦ ਦਾ ਕੋਲ ਹੈ, ਕਿਹੋ ਜਿਹੀ ਸਥਿਤੀ ਬਣੀ ਹੈ, ਕੀ ਕੁਝ ਕਹਿਣਾ ਹੈ ਕਿਸਾਨ ਆਗੂਆਂ ਵੱਲੋਂ?
ਅਹ ਦੇਖੋ ਰਵੀ, ਬੰਦ ਦੀ ਕੋਲ ਦੀ ਜੇਕਰ ਗੱਲ ਕਰੀਏ ਤਾਂ ਬੰਦ ਦੀ ਕੋਲ ਨੂੰ ਸਿਰੇ ਚੜਾਉਣ ਦੇ ਲਈ ਲਗਾਤਾਰ ਹਰ ਰੋਜ਼ ਇੱਥੇ ਜਥੇਬੰਦੀਆਂ ਪਹੁੰਚਦੀਆਂ ਨੇ, ਤਾਂ ਸਮਰਥਨ ਜਿਹੜਾ ਕਿ ਮਿਲਦਾ ਹੋਇਆ ਨਜ਼ਰ ਆ ਰਿਹਾ।
ਜੀ
ਤੀਹ ਦਸੰਬਰ ਨੂੰ ਮੁਕੰਮਲ ਤੌਰ ਤੇ ਪੰਜਾਬ ਬੰਦ ਰਹਿਣ ਵਾਲਾ ਹੋਵੇਗਾ।
ਜੀ
ਹਾਲਾਂਕਿ ਦੇਖਣਾ ਹੈਗਾ ਕਿ ਉਸਦਾ ਸਮਰਥਨ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਵੱਲੋਂ ਕਿਸ ਕਿਸ ਢੰਗ ਦੇ ਨਾਲ ਦਿੱਤਾ ਜਾਂਦਾ, ਪਰ ਕਿਸਾਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਮੁਕੰਮਲ ਤੌਰ ਤੇ ਪੰਜਾਬ ਬੰਦ ਰਹੇਗਾ। ਔਰ ਦੂਜੇ ਪਾਸੇ ਜੇਕਰ ਖਨੌਰੀ ਸਿਕਿਉਰਿਟੀ ਦੀ ਗੱਲ ਕਰੀਏ, ਸੁਰੱਖਿਆ ਦੀ ਗੱਲ ਕਰੀਏ ਤਾਂ ਵਲੰਟੀਅਰ ਦੀ ਜਿਹੜੀ ਕਿ ਤੈਨਾਤੀ ਹੈ ਉਹ ਵਧਾ ਦਿੱਤੀ ਗਈ ਹੈ।
ਜੀ
ਤਾਂ ਕਿਹਾ ਜਾ ਰਿਹਾ ਕਿ ਚੌਵੀ ਘੰਟੇ ਵਲੰਟੀਅਰ ਜਿਹੜੇ ਉੱਥੇ ਸੁਰੱਖਿਆ 'ਚ ਤੈਨਾਤ ਰਹਿੰਦੇ ਨੇ।
ਜੀ
ਔਰ ਕਿਸਾਨ ਆਗੂ ਦੀ ਗੱਲ ਕਰੀਏ ਤਾਂ ਕਿਸਾਨ ਆਗੂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜੇਕਰ ਜਗਜੀਤ ਸਿੰਘ Dallewal ਉਹਨਾਂ ਤੱਕ ਪਹੁੰਚਣਾ ਪੁਲਿਸ ਜਾਂ ਪ੍ਰਸ਼ਾਸਨ ਨੇ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਕਿਸਾਨ ਆਗੂਆਂ ਤੋਂ ਹੋ ਕੇ ਨਿਕਲਣਾ ਪਏਗਾ, ਕਿਸਾਨ ਆਗੂਆਂ ਦੀ ਲਾਸ਼ਾਂ ਉੱਥੋਂ ਨਿਕਲਣਾ ਪਏਗਾ, ਤਾਂ ਉਸ ਤੋਂ ਬਾਅਦ ਵਲੰਟੀਅਰ ਜਿਹੜੇ ਕਿ ਲਾਸ਼ਾਂ ਤੋਂ ਹੋ ਕੇ ਨਿਕਲਣਾ ਪਵੇਗਾ।
ਜੀ ਜੀ, ਜਾਣਕਾਰੀ ਲਈ ਧੰਨਵਾਦ ਹਿੰਮਤ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸਾਬਕਾ CM Rajinder Kaur Bhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚੇ ਹੋਏ ਨੇ। ਤਮਾਮ ਜਿਹੜੇ ਵੱਡੇ ਲੀਡਰ ਲਗਾਤਾਰ ਖਨੌਰੀ ਬਾਰਡਰ ਪਹੁੰਚ ਰਹੇ ਨੇ, ਜਗਜੀਤ ਸਿੰਘ Dallewal ਨਾਲ ਮੁਲਾਕਾਤ ਕਰ ਰਹੇ ਨੇ, ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲੈ ਰਹੇ ਨੇ। ਤੇ ਹੁਣ ਜਿਹੜੇ ਨੇ ਸਾਬਕਾ CM Rajinder Kaur Bhattal, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਜਿਹੜੇ ਸਾਬਕਾ CM ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ, ਜਗਜੀਤ ਸਿੰਘ Dallewal ਨਾਲ ਖੁਦ ਗੱਲਬਾਤ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੱਤੀ ਤੋਂ ਤੇਤੀਵਾਂ ਦਿਨ ਜਿਹੜਾ ਇਹ ਹੋ ਚੁੱਕਿਆ ਹੈ, ਜਗਜੀਤ ਸਿੰਘ Dallewal ਮਰਨ ਵਰਤ ਤੇ ਬੈਠੇ ਰਹੇ ਨੇ। ਸੁਪਰੀਮ ਕੋਰਟ ਵੱਲੋਂ ਵੀ ਲਗਾਤਾਰ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਜਗਜੀਤ ਸਿੰਘ Dallewal, ਉਹਨਾਂ ਦੀ ਤਬੀਅਤ ਜਿਹੜੀ ਹੈ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਹੈ ਸ਼ਿਫਟ ਕੀਤਾ ਜਾਵੇ। ਅੱਜ ਵੀ ਸੁਪਰੀਮ ਕੋਰਟ ਵੱਲੋਂ ਇਹੀ ਗੱਲ ਕਹੀ ਗਈ ਕਿ ਪੰਜਾਬ ਸਰਕਾਰ ਤੇ ਜਿਹੜੇ ਉਹ ਪ੍ਰਸ਼ਾਸਨ ਜਿਹੜੇ ਪੰਜਾਬ ਸਰਕਾਰ ਵੱਲੋਂ ਜਾ ਰਹੇ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੀ ਹੈ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਵੇ। ਜੇਕਰ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਕੇਂਦਰ ਸਰਕਾਰ ਦੀ ਵੀ ਜਿਹੜੀ ਹੈ ਉਹ ਮਦਦ ਲੈ ਸਕਦੇ ਨੇ। ਤਸਵੀਰਾਂ ਹੁਣ ਦਿਖਾ ਰਹੇ, ਜਿਸ ਤੋਂ ਬਾਅਦ ਹੁਣ ਰਾਜਿੰਦਰ ਕੌਰ ਭੱਠਲ ਜੋ ਸਾਬਕਾ CM ਨੇ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਇਸ ਪੂਰੇ ਮੁਲਾਕਾਤ ਦੌਰਾਨ ਰਾਜਿੰਦਰ ਕੌਰ ਭੱਠਲ ਨੇ ਜਗਜੀਤ ਸਿੰਘ Dallewal ਨਾਲ ਕੀ ਕੁਝ ਗੱਲਬਾਤ ਕੀਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਖੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ, ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ, ਮੁੱਦਾ ਸਾਡਾ ਇਹ ਹੈ। ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ ਹਾਂ। ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ, ਲੇਕਿਨ ਅਸੀਂ ਅੱਜ ਵੀ ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ।
ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ। ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ, ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ, ਮੁੱਦਾ ਸਾਡਾ ਇਹ ਹੈ। ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਇਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ। ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ। ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ। ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ, ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ, ਮੁੱਦਾ ਸਾਡਾ ਇਹ ਹੈ। ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਇਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ। ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ। ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ।
ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮੈਨੇ ਸਾਰੇ ਅਸੀਂ ਦੇਖ ਕੇ ਜਾਂ ਕੁਝ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ। ਫਿਰ ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਖੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਗਜੀਤ ਸਿੰਘ Dallewal ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ, ਲਗਾਤਾਰ ਜਿਹੜੇ ਨੇ ਵੱਡੇ ਲੀਡਰ ਪਹੁੰਚ ਰਹੇ ਨੇ, ਤਾਂ ਅੱਜ ਜਿਹੜੇ ਸਾਬਕਾ CM Rajinder Kaur Bhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚੇ ਹੋਏ ਨੇ, ਜਗਜੀਤ ਸਿੰਘ Dallewal ਨਾਲ ਮੁਲਾਕਾਤ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਜਗਜੀਤ ਸਿੰਘ Dallewal ਨੂੰ ਮਿਲਣ ਲਈ ਖਨੌਰੀ ਬਾਰਡਰ ਜਿਹੜੇ ਨੇ ਸਾਬਕਾ CM Rajinder Kaur Bhattal ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਖਨੌਰੀ ਬਾਰਡਰ ਤੋਂ ਹਿੰਮਤ ਸਿੰਘ ਦੀਪਾਲ ਜੁੜ ਚੁੱਕੇ ਨੇ। ਜੀ ਹਿੰਮਤ, ਰਾਜਿੰਦਰ ਕੌਰ ਭੱਠਲ ਜਿਹੜੇ ਨੇ ਖਨੌਰੀ ਬਾਰਡਰ ਪਹੁੰਚ ਚੁੱਕੇ ਨੇ।
ਬਿਲਕੁਲ ਰਵੀ, ਤੁਹਾਨੂੰ ਦੱਸ ਦਈਏ ਲਗਾਤਾਰ ਜਗਜੀਤ ਸਿੰਘ Dallewal ਦਾ ਇਹ ਮਰਨ ਵਰਤ ਜਿਹੜਾ ਜਾਰੀ ਹੈ, ਤੇਤੀਵੇਂ ਦਿਨ ਚ ਦਾਖਲ ਹੋ ਚੁੱਕਿਆ ਹੈ। ਹਰ ਰੋਜ਼ ਕੋਈ ਨਾ ਕੋਈ ਸਿਆਸੀ ਅਤੇ ਧਾਰਮਿਕ ਜਿਹੜੇ ਕਿ ਆਗੂ ਨੇ ਉੱਥੇ Dallewal ਸਾਹਿਬ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚਦੇ ਨੇ। ਔਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਸਾਬਕਾ CM Rajinder Kaur Bhattal ਜਿਹੜੇ ਨੇ ਉਹ ਮੁਲਾਕਾਤ ਕਰਨ ਦੇ ਲਈ ਪਹੁੰਚੇ ਹੋਏ ਨੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਵੇਲੇ ਮੁਲਾਕਾਤ ਜਿਹੜੀ ਉਹ ਕੀਤੀ ਜਾ ਰਹੀ ਹੈ, Dallewal ਸਾਹਿਬ ਨੂੰ ਜਿਹੜੇ ਕਮਰੇ ਵਿੱਚ ਰੱਖਿਆ ਗਿਆ ਹੈ। ਤਾਂ ਹੁਣ ਦੇਖਣਾ ਹੋਗਾ ਥੋੜੀ ਦੇਰ ਦੇ ਵਿੱਚ ਬਾਹਰ ਆਉਣਗੇ, ਬਾਹਰ ਆ ਕੇ ਮੀਡੀਆ ਦੇ ਨਾਲ ਕੀ ਗੱਲਬਾਤ ਜਿਹੜੀ ਕੀਤੀ ਜਾਂਦੀ ਹੈ।
ਜੀ, ਤਾਂ ਕਿੰਨੇ ਦਿਨ ਹੋ ਗਏ ਨੇ ਜਗਜੀਤ ਸਿੰਘ Dallewal ਨੂੰ ਤੇ ਕਿਹੋ ਜਿਹੀ ਸਥਿਤੀ ਉਹਨਾਂ ਦੀ ਬਣੀ ਹੋਈ ਹੈ?
ਰਵੀ, ਜਿਵੇਂ ਪਹਿਲਾਂ ਦੱਸ ਕੇ ਹਟਿਆ ਮੈਂ, ਤੇਤੀ ਦਿਨਾਂ ਦੇ ਵਿੱਚ ਮਰਨ ਵਰਤ ਨੂੰ ਦਾਖਲਾ ਹੋ ਚੁੱਕਾ ਹੋਇਆ। ਹਾਲਾਂਕਿ ਸਿਹਤ ਉਹਨਾਂ ਦੀ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਪ੍ਰਸ਼ਾਸਨ ਅਤੇ ਸਰਕਾਰਾਂ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਕਿ ਮੈਡੀਕਲ ਟ੍ਰੀਟਮੈਂਟ ਜਿਹੜਾ ਕਿ ਲਿਆ ਜਾਵੇ। ਹਾਲਾਂਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਸੀ, ਤਾਂ ਸੁਪਰੀਮ ਕੋਰਟ ਦੇ ਵੱਲੋਂ ਵੀ ਅਹਿਮ ਟਿੱਪਣੀਆਂ ਦਿੱਤੀ ਕੀਤੀਆਂ ਗਈਆਂ ਸੀ ਕਿ ਜਿਵੇਂ ਮਰਜ਼ੀ ਕਰਕੇ ਉਹਨਾਂ ਨੂੰ ਮੈਡੀਕਲ ਜਿਹੜੀ ਕਿ ਮੈਡੀਕਲ ਟ੍ਰੀਟਮੈਂਟ ਉਹ ਜ਼ਰੂਰ ਦਿੱਤਾ ਜਾਵੇ। ਹਾਲਾਂਕਿ ਪੰਜਾਬ ਦਾ ਇਹ ਕਹਿਣਾ ਸੀਗਾ, ਪੰਜਾਬ ਦੇ ਜੋ ਅਧਿਕਾਰੀ ਉੱਥੇ ਪਹੁੰਚੇ ਸੀਗੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਮੋਰਚੇ ਦੀ ਜਿਹੜੀ ਸਥਿਤੀ ਉਹ ਖਰਾਬ ਹੋ ਸਕਦੀ, ਇਸ ਕਰਕੇ ਉਹਨਾਂ ਨੂੰ ਜ਼ਬਰਦਸਤੀ ਜਿਹੜਾ ਕਿ ਉਸੋਂ ਨਹੀਂ ਉਠਾਇਆ ਜਾ ਸਕਦਾ।
ਜੀ, ਤਾਂ ਇੱਕ ਤਰਫ ਜੇਕਰ ਦੇਖੀਏ ਦੇਖੀਏ ਸੁਪਰੀਮ ਕੋਰਟ ਵੱਲੋਂ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਹਸਪਤਾਲ ਦਾਖਲ ਕਰਾਇਆ ਜਾਵੇ, ਤਾਂ ਖਨੌਰੀ ਬਾਰਡਰ ਤੇ ਹਾਲੇ ਕਿਹੋ ਜਿਹੀ ਸਥਿਤੀ ਬਣੀ ਹੈ? ਕਿਸਾਨਾਂ ਵੱਲੋਂ ਤੀਹ ਤਰੀਕ ਦਾ ਬੰਦ ਦਾ ਕੋਲ ਹੈ, ਕਿਹੋ ਜਿਹੀ ਸਥਿਤੀ ਬਣੀ ਹੈ, ਕੀ ਕੁਝ ਕਹਿਣਾ ਹੈ ਕਿਸਾਨ ਆਗੂਆਂ ਵੱਲੋਂ?
ਦੇਖੋ ਰਵੀ, ਬੰਦ ਦੀ ਕੋਲ ਦੀ ਜੇਕਰ ਗੱਲ ਕਰੀਏ ਤਾਂ ਬੰਦ ਦੀ ਕੋਲ ਨੂੰ ਸਿਰੇ ਚੜਾਉਣ ਦੇ ਲਈ ਲਗਾਤਾਰ ਹਰ ਰੋਜ਼ ਇੱਥੇ ਜਥੇਬੰਦੀਆਂ ਪਹੁੰਚਦੀਆਂ ਨੇ, ਤਾਂ ਸਮਰਥਨ ਜਿਹੜਾ ਕਿ ਮਿਲਦਾ ਹੋਇਆ ਨਜ਼ਰ ਆ ਰਿਹਾ। ਤੀਹ ਦਸੰਬਰ ਨੂੰ ਮੁਕੰਮਲ ਤੌਰ ਤੇ ਪੰਜਾਬ ਬੰਦ ਰਹਿਣ ਵਾਲਾ ਹੋਵੇਗਾ। ਹਾਲਾਂਕਿ ਦੇਖਣਾ ਹੈਗਾ ਕਿ ਉਸ ਦਾ ਸਮਰਥਨ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਵੱਲੋਂ ਕਿਸ ਕਿਸ ਢੰਗ ਦੇ ਨਾਲ ਦਿੱਤਾ ਜਾਂਦਾ, ਪਰ ਕਿਸਾਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਮੁਕੰਮਲ ਤੌਰ ਤੇ ਪੰਜਾਬ ਬੰਦ ਰਹੇਗਾ। ਔਰ ਦੂਜੇ ਪਾਸੇ ਜੇਕਰ ਖਨੌਰੀ ਸਿਕਿਉਰਿਟੀ ਦੀ ਗੱਲ ਕਰੀਏ, ਸੁਰੱਖਿਆ ਦੀ ਗੱਲ ਕਰੀਏ ਤਾਂ ਵਲੰਟੀਅਰ ਦੀ ਜਿਹੜੀ ਕਿ ਤੈਨਾਤੀ ਹੈ ਉਹ ਵਧਾ ਦਿੱਤੀ ਗਈ ਹੈ। ਤਾਂ ਕਿਹਾ ਜਾ ਰਿਹਾ ਕਿ ਚੌਵੀ ਘੰਟੇ ਵਲੰਟੀਅਰ ਜਿਹੜੇ ਨੇ ਉੱਥੇ ਸੁਰੱਖਿਆ 'ਚ ਤੈਨਾਤ ਰਹਿੰਦੇ ਨੇ। ਔਰ ਕਿਸਾਨ ਆਗੂ ਦੀ ਗੱਲ ਕਰੀਏ ਤਾਂ ਕਿਸਾਨ ਆਗੂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜੇਕਰ ਜਗਜੀਤ ਸਿੰਘ Dallewal ਉਹਨਾਂ ਤੱਕ ਪਹੁੰਚਣਾ ਪੁਲਿਸ ਜਾਂ ਪ੍ਰਸ਼ਾਸਨ ਨੇ, ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ ਕਿਸਾਨ ਆਗੂਆਂ ਤੋਂ ਹੋ ਕੇ ਨਿਕਲਣਾ ਪਏਗਾ, ਕਿਸਾਨ ਆਗੂਆਂ ਦੀ ਲਾਸ਼ਾਂ ਉੱਥੋਂ ਨਿਕਲਣਾ ਪਏਗਾ, ਤੇ ਉਸ ਤੋਂ ਬਾਅਦ ਵਲੰਟੀਅਰ ਦੇ ਜਿਹੜੇ ਕਿ ਲਾਸ਼ਾਂ ਤੋਂ ਹੋ ਕੇ ਨਿਕਲਣਾ ਪਵੇਗਾ।
ਜੀ, ਜਾਣਕਾਰੀ ਲਈ ਧੰਨਵਾਦ ਹਿੰਮਤ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸਾਬਕਾ CM Rajinder Kaur Bhattal ਜਿਹੜੇ ਨੇ ਖਨੌਰੀ ਬਾਰਡਰ ਪਹੁੰਚੇ ਹੋਏ ਨੇ। ਤਮਾਮ ਜਿਹੜੇ ਵੱਡੇ ਲੀਡਰ ਲਗਾਤਾਰ ਖਨੌਰੀ ਬਾਰਡਰ ਪਹੁੰਚ ਰਹੇ ਨੇ, ਜਗਜੀਤ ਸਿੰਘ Dallewal ਨਾਲ ਮੁਲਾਕਾਤ ਕਰ ਰਹੇ ਨੇ, ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲੈ ਰਹੇ ਨੇ। ਤੇ ਹੁਣ ਜਿਹੜੇ ਨੇ ਸਾਬਕਾ CM Rajinder Kaur Bhattal, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ ਕਿ ਜਿਹੜੇ ਸਾਬਕਾ CM ਨੇ ਉਹ ਮੌਕੇ ਤੇ ਪਹੁੰਚੇ ਹੋਏ ਨੇ, ਜਗਜੀਤ ਸਿੰਘ Dallewal ਨਾਲ ਖੁਦ ਗੱਲਬਾਤ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੱਤੀ ਤੋਂ ਤੇਤੀਵਾਂ ਦਿਨ ਜਿਹੜਾ ਇਹ ਹੋ ਚੁੱਕਿਆ ਹੈ ਜਗਜੀਤ ਸਿੰਘ Dallewal ਮਰਨ ਵਰਤ ਤੇ ਬੈਠੇ ਰਹੇ ਨੇ। ਸੁਪਰੀਮ ਕੋਰਟ ਵੱਲੋਂ ਵੀ ਲਗਾਤਾਰ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਜਗਜੀਤ ਸਿੰਘ Dallewal, ਉਹਨਾਂ ਦੀ ਤਬੀਅਤ ਜਿਹੜੀ ਹੈ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਜਲਦ ਤੋਂ ਜਲਦ ਜਿਹੜਾ ਹੈ ਸ਼ਿਫਟ ਕੀਤਾ ਜਾਵੇ। ਅੱਜ ਵੀ ਸੁਪਰੀਮ ਕੋਰਟ ਵੱਲੋਂ ਇਹੀ ਗੱਲ ਕਹੀ ਗਈ ਕਿ ਪੰਜਾਬ ਸਰਕਾਰ ਤੇ ਜਿਹੜੇ ਉਹ ਪ੍ਰਸ਼ਾਸਨ ਜਿਹੜੇ ਪੰਜਾਬ ਸਰਕਾਰ ਵੱਲੋਂ ਜਾ ਰਹੇ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੀ ਹੈ ਹਸਪਤਾਲ ਦੇ ਵਿੱਚ ਦਾਖਲ ਕੀਤਾ ਜਾਵੇ। ਜੇਕਰ ਉਹਨਾਂ ਨੂੰ ਲੋੜ ਪੈਂਦੀ ਹੈ ਤਾਂ ਕੇਂਦਰ ਸਰਕਾਰ ਦੀ ਵੀ ਜਿਹੜੀ ਹੈ ਉਹ ਮਦਦ ਲੈ ਸਕਦੇ ਨੇ। ਤਸਵੀਰਾਂ ਹੁਣ ਦਿਖਾ ਰਹੇ, ਜਿਸ ਤੋਂ ਬਾਅਦ ਹੁਣ ਰਾਜਿੰਦਰ ਕੌਰ ਭੱਠਲ ਜੋ ਸਾਬਕਾ CM ਨੇ ਮੌਕੇ ਤੇ ਪਹੁੰਚੇ ਹੋਏ ਨੇ। ਤਾਂ ਇਸ ਪੂਰੇ ਮੁਲਾਕਾਤ ਦੌਰਾਨ ਰਾਜਿੰਦਰ ਕੌਰ ਭੱਠਲ ਨੇ ਜਗਜੀਤ ਸਿੰਘ Dallewal ਨਾਲ ਕੀ ਕੁਝ ਗੱਲਬਾਤ ਕੀਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ। ਫਿਰ ਜਿਸ ਵਕਤ ਕੋਈ ਕਰਦਾ ਕਦਮ ਪੱਟਦਾ, ਇਤਿਹਾਸ ਖੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜੇ ਹਾਂ ਹਮੇਸ਼ਾ, ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ, ਮੁੱਦਾ ਸਾਡਾ ਇਹ ਹੈ। ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਐ ਹੋ ਜੂਗੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ। ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ, ਲੇਕਿਨ ਅਸੀਂ ਅੱਜ ਵੀ ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਝ ਹੋ ਰਿਹਾ ਹੈ।
ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ। ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ, ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ। ਮੁੱਦਾ ਸਾਡਾ ਇਹ ਹੈ, ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਇਹੋ ਜਿਹੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ ਹਾਂ। ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ। ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ। ਇਹਨਾਂ ਨੂੰ ਤਾਂ ਮਾਰਨੇ ਕੀ ਹੈ, ਰੱਬ ਨੂੰ ਮਾਰਦੇ ਆ ਮਿਹਣੇ ਸਾਰੇ ਅਸੀਂ ਦੇਖ ਕੇ ਜਾਂ ਕੁਛ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ। ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ ਫਿਰ। ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ 'ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ। ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ, ਪੁਰਾਣਾ ਜਾਣਦੇ ਹੋ, ਹਿਸਟਰੀ ਗਵਾਹ ਹੈ ਸਾਡੀ ਕਿ ਅਸੀਂ ਖੜ੍ਹੇ ਹਾਂ ਹਮੇਸ਼ਾ, ਜੱਟ ਦੇ ਘਰੇ ਜੰਮੇ ਹਾਂ, ਗਰੀਬ ਦੇ, ਉੱਥੇ ਬੈਠ ਕੇ ਜਿੰਨਾ ਹੋ ਸਕਿਆ ਹੁਣ ਤੱਕ ਕੀਤਾ ਹੈ। ਹੁਣ ਅਰਦਾਸ ਕਰਦੇ ਹਾਂ ਤੇ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਤੁਸੀਂ ਮੰਗ ਪੂਰੀ ਕਰਾਓ। ਮੁੱਦਾ ਸਾਡਾ ਇਹ ਹੈ, ਉਹਨਾਂ ਦਾ ਮੁੱਦਾ ਹੈ ਕਿ ਇਹਨਾਂ ਨੂੰ ਉਠਾਓ। ਮੁੱਦਾ ਕੀ ਹੈ, ਗੱਲ ਕੀ ਹੈ? ਅੱਗੇ ਅਖਬਾਰ ਮੀਡੀਆ ਵਿਕਦਾ ਦੇਖਿਆ ਸੀ, ਲੇਕਿਨ ਜੁਡੀਸ਼ਰੀ ਵੀ ਇਹੋ ਜਿਹੀ ਸੋਚਿਆ ਨਹੀਂ ਸੀ ਕਦੇ। ਐਸ ਹਿੰਦੁਸਤਾਨ ਚੰਨ ਦੇਣ ਵਾਲਾ ਇਨਸਾਨ ਚ ਆ ਪਿਆ, ਅੱਜ ਆ ਪਰਿਵਾਰ ਬੈਠਾ ਔਰ ਅਸੀਂ ਆ ਬੇਬਸ ਹੋਏ ਬੈਠੇ ਹਾਂ। ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਗੁਰਸਿੱਖ ਬੈਠਾ, ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ। ਬਹੁਤ ਭਾਰੀ ਦੁੱਖ ਹੈ। ਲੇਕਿਨ ਅਸੀਂ ਅੱਜ ਵੀ, ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਹੈ ਤੇ ਮੈਂ ਰੋ ਰੋਂਦੀ ਹਾਂ ਉਸ ਵਕਤ ਬੈਠ ਕੇ, ਮਿਹਣੇ ਵੀ ਮਾਰਦੀ ਹਾਂ ਰੱਬ ਨੂੰ।
ਇਹਨਾਂ ਨੂੰ ਤਾਂ ਮਾਰਨੇ ਕੀ, ਰੱਬ ਨੂੰ ਮਾਰਦੇ ਆ ਮੈਨੇ ਸਾਰੇ ਅਸੀਂ ਦੇਖ ਕੇ ਜਾਂ ਕੁਝ ਹੋ ਰਿਹਾ ਹੈ। ਇਹ ਦ੍ਰਿੜ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ, ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਰੋਂਦਾ। ਫਿਰ ਜਿਸ ਵਕਤ ਕੋਈ ਕਰਦਾ ਹੈ, ਕਦਮ ਪੱਟਦਾ, ਇਤਿਹਾਸ ਫੋਲ ਕੇ ਦੇਖ ਲਓ, ਉਹ ਉਹਨੂੰ ਕਰਨਾ ਪੈਂਦਾ ਹੈ ਤੇ ਬਾਅਦ ਵਿੱਚ ਯਾਦ ਆਉਂਦਾ ਹੈ। Dallewal ਜੀ, ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ ਚ ਆਇਆ ਦੁੱਖ, ਤੇ ਤੁਸੀਂ ਅੱਜ ਬੈਠੇ ਹੋ ਆਪਦੇ ਤੇ ਆਪਦੇ ਪਰਿਵਾਰ ਲਈ ਨਹੀਂ, ਤੁਸੀਂ ਪੂਰੇ ਹਿੰਦੁਸਤਾਨ ਲਈ ਬੈਠੇ ਹੋ। ਲੇਕਿਨ ਇਹ ਜਿਹਨੂੰ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਮੂੰਹ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲ ਤਿਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ।
ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਜਗਜੀਤ ਸਿੰਘ Dallewal ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ ਲਗਾਤਾਰ।